ਪੀਰ ਬੁੱਧੂ ਸ਼ਾਹ ਨੇ ਜੋ ਮਾਣ ਸਤਕਾਰ ਗੁਰੂ ਪਾਤਸ਼ਾਹ ਤੋਂ ਲਿਆ ਹੈ, ਉਹ ਸ਼ਾਇਦ ਕੋਈ ਦੂਜਾ ਨਹੀਂ ਲੈ ਸਕਦਾ। ਜਿਸ ਸਮੇਂ ਭੰਗਾਣੀ ਦਾ ਯੁੱਧ ਹੁੰਦਾ ਹੈ, ਉਸ ਵਕਤ ਖਾਲਸਾ ਜੀ ਆਪਣਾ ਧਿਆਨ ਉੱਥੇ ਲੈ ਕੇ ਜਾਇਓ। ਕਹਿਣ ਲੱਗੇ ਉਸ ਯੁੱਧ ਦੇ ਅੰਦਰ ਗੁਰੂ ਪਾਤਸ਼ਾਹ ਦੇ ਕੋਲ ਕੋਈ ਬਹੁਤੀ ਵੱਡੀ ਫੌਜ ਨਹੀਂ ਹੈ, ਸਾਹਮਣੇ ਬਹੁਤ ਵੱਡੀ ਫੌਜ ਚੜ੍ਹ ਕੇ ਆ ਗਈ ਹੈ। ਉਸ ਸਮੇਂ ਉਹ ਜਮਨਾ ਦੇ ਕਿਨਾਰੇ ਜਦੋਂ ਯੁੱਧ ਚੱਲਿਆ ਹੈ, ਹਰ ਕੋਈ ਉੱਥੇ ਤਿਆਗੀ ਤਪਸਵੀ ਜਿਹੜੇ ਬੈਠੇ ਸਨ ਉਹ ਸਾਰੇ ਛੱਡ ਕੇ ਦੌੜ ਗਏ। ਇੱਥੋਂ ਦੇ ਨੇ ਮਹੰਤ ਕਿਰਪਾਲ ਦਾਸ ਜੀ, ਇਹਨਾਂ ਦੇ ਹੱਥ ਇੱਕ ਸੋਟਾ ਆਇਆ ਤੇ ਉਹ ਸੋਟਾ ਲੈ ਕੇ ਮਹਾਰਾਜ ਦੇ ਨਾਲ ਖਲੋ ਗਏ ਨੇ। ਇੱਥੇ ਲਾਲ ਚੰਦ ਮਾਹੀ ਹੈ, ਲਾਲ ਚੰਦ ਹਲਵਾਈ ਹੈ, ਇਹਨਾਂ ਨੇ ਕਿਸੇ ਦੇ ਹੱਥ ਖੁਰਚਣਾ ਹੈ, ਕਿਸੇ ਦੇ ਹੱਥ ਸਲੋਤਰ ਹੈ, ਕਿਸੇ ਹੱਥ ਮੱਝੀਆਂ ਚਾਰਨ ਵਾਲੀ ਡਾਂਗ ਹੈ, ਉਹੀ ਲੈ ਕੇ ਮਹਾਰਾਜ ਦੇ ਨਾਲ ਖਲੋ ਗਏ ਨੇ। ਇੱਥੇ ਪੀਰ ਬੁੱਧੂ ਸ਼ਾਹ ਆਪਣੇ ਮੁਰੀਦਾਂ ਦੇ ਨਾਲ, ਆਪਣੇ ਪੁੱਤਰਾਂ ਦੇ ਨਾਲ ਮਹਾਰਾਜ ਦੇ ਨਾਲ ਖੜ ਜਾਂਦਾ ਹੈ ਤੇ ਭੰਗਾਣੀ ਦਾ ਯੁੱਧ ਹੁੰਦਾ ਹੈ। ਇਸ ਯੁੱਧ ਦੇ ਅੰਦਰ ਪੀਰ ਬੁੱਧੂ ਸ਼ਾਹ ਦੇ ਪਿਆਰੇ ਮੁਰੀਦ, ਪਿਆਰੇ ਪੁੱਤਰ ਸ਼ਹੀਦ ਹੋ ਜਾਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਭੂਆ ਬੀਬੀ ਵੀਰੋ ਦੇ ਪੁੱਤਰ ਸੰਗੋ ਸ਼ਾਹ ਤੇ ਜੀਤ ਮੱਲ ਵੀ ਇੱਥੇ ਸ਼ਹੀਦ ਹੁੰਦੇ ਨੇ। ਤਾਂ ਜਦੋਂ ਇਹ ਯੁੱਧ ਦੀ ਸਮਾਪਤੀ ਹੋਈ ਹੈ ਤੇ ਆ ਕੇ ਪੀਰ ਬੁੱਧੂ ਸ਼ਾਹ ਨੇ ਆਖਿਆ, ਮਹਾਰਾਜ ਖਾਲਸਾ ਫੌਜ ਦੀ ਫਤਿਹ ਹੋਈ ਹੈ। ਤੇ ਸਤਿਗੁਰਾਂ ਬੜਾ ਮਾਣ ਬਖਸ਼ਿਆ ਤੇ ਸਾਹਿਬ ਕੇਸਾਂ ਨੂੰ ਕੰਘਾ ਕਰ ਰਹੇ ਸਨ। ਉਹ ਕੇਸਾਂ ਵਾਲਾ ਕੰਘਾ ਮਹਾਰਾਜ ਨੇ ਪੀਰ ਬੁੱਧੂ ਸ਼ਾਹ ਦੀ ਝੋਲੀ ਪਾਇਆ ਏ ਤੇ ਦੋ ਦਸਤਾਰਾਂ, ਇੱਕ ਪੀਰ ਬੁੱਧੂ ਸ਼ਾਹ ਜੀ ਨੂੰ ਤੇ ਇੱਕ ਦਸਤਾਰ ਮਹੰਤ ਕਿਰਪਾਲ ਦਾਸ ਜੀ ਨੂੰ ਸੌਂਪੀ ਹੈ। ਤੇ ਜਦੋਂ ਪੀਰ ਬੁੱਧੂ ਸ਼ਾਹ ਆਪਣੇ ਘਰ ਪਹੁੰਚੇ ਨੇ ਬੀਬੀ ਨਸੀਰਾਂ ਦੇ ਪਾਸ, ਤੇ ਬੀਬੀ ਨਸੀਰਾਂ ਪੁੱਛਦੀ ਹੈ ਪੀਰ ਬੁੱਧੂ ਸ਼ਾਹ ਦੀ ਘਰਵਾਲੀ ਕਿ ਬੜਾ ਘਰੋਂ ਜਦੋਂ ਤੁਰੇ ਸਾਂ ਬੜਾ ਲਾਮ ਲਸ਼ਕਰ ਲੈ ਕੇ ਗਏ ਸੋ, ਵਾਪਸ ਆ ਰਹੇ ਹੋ, ਇਕੱਲੇ ਤੁਰੇ ਆ ਰਹੇ ਹੋ? ਪੀਰ ਬੁੱਧੂ ਸ਼ਾਹ ਆਖਣ ਲੱਗੇ, ਹਾਂ ਬਿਲਕੁਲ ਭਗਵਾਨ ਨੇ, ਮੈਂ ਆਪਣਾ ਲਾਮ ਲਸ਼ਕਰ ਤੇ ਆਪਣੇ ਪੁੱਤਰਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਛੱਡ ਆਇਆ। ਘਰ ਵਾਲੀ ਸਮਝ ਗਈ ਕਿ ਮੇਰੇ ਪੁੱਤਰ ਸ਼ਹੀਦ ਹੋ ਚੁੱਕੇ ਨੇ, ਮੁਰੀਦ ਸ਼ਹੀਦ ਹੋ ਚੁੱਕੇ ਨੇ, ਤੇ ਉਹਨੇ ਸਿਰ ਨੀਵਾਂ ਕੀਤਾ ਤੇ ਅੱਖਾਂ ਭਰ ਲਈਆਂ। ਪੀਰ ਬੁੱਧੂ ਸ਼ਾਹ ਨੇ ਮੋਢਾ ਥਪਥਪਾ ਕੇ ਆਖਿਆ, ਭਗਵਾਨੇ ਵੇਖ ਗੁਰੂ ਕੋਲੋਂ ਮੈਂ ਕਿਹੜਾ ਮਾਣ ਲੈ ਕੇ ਆਇਆ। ਉਹਨਾਂ ਆਖਿਆ ਤੇ ਦਿਖਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਕੰਘਾ ਤੇ ਪਾਵਨ ਕੇਸ ਤੇ ਆਹ ਦਸਤਾਰ ਜਿਹੜੀ ਹੈ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ ਹੈ, ਅੱਜ ਤੋਂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੱਗ ਵੱਟ ਭਰਾ ਬਣ ਗਿਆ ਹਾਂ। ਕਿੱਡਾ ਮਾਣ ਮੈਨੂੰ ਸਤਿਗੁਰੂ ਨੇ ਦਿੱਤਾ ਹੈ। ਅੱਜ ਅਸੀਂ ਵੇਖਦੇ ਹਾਂ ਕਿ ਗੁਰੂ ਘਰਾਂ ਦੇ ਅੰਦਰ ਜਦੋਂ ਸਿਰੋਪਾਉ ਦਿੱਤਾ ਜਾਂਦਾ ਹੈ ਕਿਸੇ ਨੂੰ, ਕੋਈ ਰਾਜਨੀਤੀ ਆਗੂ ਆਇਆ, ਭਾਵੇਂ ਕਿ ਉਹ ਕਿਵੇਂ ਦਾ ਮਰਜ਼ੀ ਅਸੀਂ ਨਹੀਂ ਵੇਖਦੇ, ਚੱਕ ਕੇ ਸਰੋਪਾ ਉਹਦੇ ਗਲ ਪਾ ਦਿੰਦੇ ਹਾਂ। ਕੋਈ ਵੀ ਆਵੇ ਇੱਥੇ, ਕੋਈ ਦਾੜ੍ਹੀ ਕੱਟ ਹੈ, ਕੋਈ ਬੇਅਮਰਤੀਆ ਹੈ, ਕੋਈ ਨਸ਼ੇੜੀ ਹੈ, ਅਸੀਂ ਨਹੀਂ ਵੇਖਦੇ। ਕਈ ਵਾਰੀ ਅਸੀਂ ਚੁੱਕਦੇ ਹਾਂ ਸਰੋਪਾ ਗਲ ਪਾ ਦਿੰਦੇ ਹਾਂ। ਅਸੀਂ ਉਸ ਸਰੋਪੇ ਦੀ ਕੀਮਤ ਹੀ ਖਤਮ ਕਰ ਦਿੱਤੀ।
ਪੀਰ ਬੁੱਧੂ ਸ਼ਾਹ ਜੀ ਦੇ ਸੱਤ ਸੌ ਮੁਰੀਦ ਸ਼ਹੀਦ ਹੁੰਦੇ ਨੇ, ਦੋ ਪੁੱਤਰ ਸ਼ਹੀਦ ਹੁੰਦੇ ਨੇ ਤੇ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਨੂੰ ਸਿਰੋਂ ਪਾਉ ਦੀ ਦਾਤ ਮਿਲੀ ਸੀ। ਕਿੱਡਾ ਮਹਾਨ ਇਹ ਕਾਰਜ ਸੀ। ਸੋ ਐਸੇ ਮਹਾਨ ਸਨ ਪੀਰ ਬੁੱਧੂ ਸ਼ਾਹ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਦਿੱਤਾ, ਆਪਣੇ ਪੁੱਤਰ ਤੱਕ ਸ਼ਹੀਦ ਕਰਵਾ ਲਏ, ਤੇ ਉਹ ਮਹਾਨ ਰੂਹ ਸਨ ਪੀਰ ਬੁੱਧੂ ਸ਼ਾਹ। ਇਹਨਾਂ ਦਾ ਕਤਲ ਜਿਹੜਾ ਹੈ ਉਹ ਸਢੌਰੇ ਦੇ ਵਿੱਚ ਉੱਥੋਂ ਦੇ ਹਾਕਮਾਂ ਨੇ ਕਰਵਾਇਆ ਸੀ। ਤਾਂ ਲਿਖਦੇ ਨੇ ਕਿ ਸਢੌਰੇ ਦੇ ਜਿੰਨੇ ਉਹ ਹਾਕਮ ਸਨ, ਮੁਸਲਮਾਨ ਕਈ ਕਤਲੋਂ ਆਖ, ਮੁਸਲਮਾਨਾਂ ਵਾਸਤੇ ਕਤਲੇਆਮ ਦਾ ਹੁਕਮ ਦੇ ਦਿੱਤਾ ਹੈ, ਕਿਉਂਕਿ ਇਹਨਾਂ ਨੇ ਪੀਰ ਬੁੱਧੂ ਸ਼ਾਹ ਨੂੰ ਮਰਵਾਇਆ ਸੀ। ਪੀਰ ਬੁੱਧੂ ਸ਼ਾਹ ਸਤਿਗੁਰਾਂ ਦਾ ਸੇਵਕ ਸੀ। ਉਸ ਸੇਵਕ ਦੇ ਮਰਨ ਤੋਂ ਸਿੰਘਾਂ ਨੂੰ ਉਸ ਦਾ ਵੀ ਦੁੱਖ ਸੀ। ਇਹ ਵੈਰ ਸਿੰਘਾਂ ਨੇ ਅੱਜ ਲੈਣਾ ਹੈ।